ਹਾਂ, ਕੀ ਕੰਮ ਕਰਦੇ ਤੁਸੀਂ?
ਹੈਂ?
ਕੀ ਕੰਮ ਕਰਦੇ?
ਕਿੱਥੇ ਬਣ ਰਿਹਾ?
ਕੜਾਈ।
ਹੈਂ?
ਕੜਾਈ।
ਕੜਾਈ ਦਾ। ਕੀ ਧਰਿਆ ਹੋਇਆ ਉਹਦੇ 'ਚ? ਉਹਦੇ 'ਚ ਕੀ ਧਰਿਆ ਹੋਇਆ ਕੁੱਕਰ 'ਚ?
कुकर में हम तो कम करते हैं, फैमिली है ना।
सब्जी बन रही।
ਨਹੀਂ, ਇਹ ਕੌਣ ਬਣਾ ਰਿਹਾ ਸਬਜ਼ੀ ਇਹ?
ये बना रहे।
ਤੁਸੀਂ ਬਣਾ ਰਹੇ ਹੋ? ਕੀ ਧਰਿਆ ਹੋਇਆ ਉਹਦੇ 'ਚ? ਕੀ ਰੱਖਿਆ ਹੋਇਆ ਆਪਣਾ? ਕੀ ਬਣਾ ਰਹੇ ਹੋ ਸਬਜ਼ੀ?
गोभी, गोभी डाली, गोभी आलू।
ਖੋਲਣਾ।
गोभी आलू नहीं, गोश्त है।
ਗੋਸ਼ਤ, ਗੋਸ਼ਤ ਪਿਆ ਗੋਸ਼ਤ। ਉਹਦੇ ਬਾਅਦ ਮੋਢਾ ਦੱਬ ਰਹੀ ਹੋਵੇ।
ਖੋਲ, ਬੰਦ ਕਰ ਇਹਨੂੰ। ਇਹਨੂੰ ਬੰਦ ਕਰ ਦੇ।
ਗੈਸ ਬੰਦ ਕਰੋ।
ਇਹ ਹਵਾ ਕੱਢ ਦੇ।
बस, बस।
ऊपर से निकाल दो ना, सीटी से ऊपर उठा के सीटी, हाँ, ऐसे, हाँ, देखो, साफ कर ऐसे।
ਬਸ ਰੁਕ ਜਾ। ਇਹਨੂੰ ਐ ਫੜ ਲਾ।
पूरा सब कुछ क्लियर है।
ਬੰਦ ਨਹੀਂ ਕਰਨਾ।
ना, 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 ना।
ਚੈੱਕ ਕਰਨਾ ਹੈ ਇਹ ਕਾਹਦਾ ਮੀਟ ਆ ਇਹ। हाँ।
किसका गोश्त है ये?
क्या गोश्त है इसमें?
ये गोश्त क्या है? क्या, किस चीज का मीट है ये?
गोश्त गाय का होता है।
गाय का?
हाँ।
गाय का।
ਮੰਨ ਗਏ। ਆ ਲਓ ਜੀ, ਮੰਨ ਗਏ ਜੀ, ਮੰਨ ਗਏ, ਮੰਨ ਗਏ, ਮੰਨ ਗਏ ਜੀ, ਗਾय ਦਾ ਮੀਟ ਹੈ।
ਇੱਕ ਮਿੰਟ, ਗੱਲ ਕਰ ਲਓ ਯਾਰ।
ਗਾਂ ਦਾ ਮੀਟ ਹੈ।
ਮੈਨੂੰ ਗੱਲ
ਇੱਕ ਮਿੰਟ, ਜਾਂ ਤੁਸੀਂ ਕਰ ਲਓ ਜਾਂ ਸਾਨੂੰ ਕਰ ਲਓ।
ना, करो, करो।
ठीक है भाई।
ये मीट किस चीज का बना रहे हो?
ये मीट इसका बकरे का बना रहे हैं।
बकरे का बना रहे हो? इसको खोल के दिखाओ फिर।
झूठ क्यों बोलते हो?
क्या करोगे पहले बताओ। बात क्या है बताइए पहले।
बीबी, क्यों, क्यों?
हैं?
हट नहीं तुम।
हमारा आपको किसने बताया, किसने वो बोला आपको?
अरे अंकल जी।
क्या बन रहा है, आप बताओ। क्या बोल रहा हूँ? क्या बन रहा है? क्या बन रहा है इसमें?
मीट बन रहा है।
किस चीज का है?
भैंस का।
इसका गोश्त है।
भैंस का।
किसने भेजा, किसने आपको?
गऊ का मीट है ये। चल खोल बेटा।
भैंस का कौन देखिए, ये बेच रहा है भैंस का।
भैंसा भूसा तेरे को कौन दे के गया है?
हैं?
कौन दे के गया तेरे को?
आपको भेजा किसने, ये पहले बताइए।
अरे यार, किसी ने भेजा।
किसने भेजा?
ਆ ਦੇਖ ਲਈ ਖਾਲਸਾ ਮਹੱਲੇ ਦੇ ਵਿੱਚ ਔਰ ਇਹ ਜਿਵੇਂ ਆਪਾਂ ਲੋਕ ਹੈ ਨਾ, ਇਹਨਾਂ ਦੇ ਤਰਸ ਖਾ ਕੇ ਮੁਸਲਮਾਨਾਂ ਨੂੰ ਘਰ ਦੇ ਦਿੰਦੇ ਆ। ਅੱਗੇ ਅੱਗੇ ਆਪਣੇ ਹਿੰਦੂਆਂ ਲੋਕਾਂ ਦੇ ਦੇਖੋ ਹੈ ਨਾ, ਹਿੰਦੂ ਆਪਣੀ ਗਊ ਮਾਸ ਦੇਖੋ, ਗਊ ਮਾਸ ਫੜੇ ਆ ਉਰੇ ਖਾਲਸਾ ਮਹੱਲੇ ਤੇ, ਜਾਂਦੇ ਪਟਿਆਲੇ ਸ਼ਹਿਰ ਦੇ ਵਿੱਚ ਇਹ ਕੰਮ ਹੋ ਰਿਹਾ। ਆਹ ਦੇਖੋ, ਇੱਕ ਕੁੱਕਰ ਵਿੱਚ ਬਣਦਾ ਹੋਇਆ, ਨਾਲ ਕੱਚਾ ਵੀ ਪਿਆ ਹੈ। ਇਸ ਚੀਜ਼ ਤੋਂ ਆਹ ਦੇਖ ਲਓ, ਇਹ ਖਾਣ ਵਾਲੇ ਲੋਕ, ਸ਼ਰਮ ਆਣੀ ਚਾਹੀਦੀ ਹੈ। ਇਸੇ ਲਈ ਕਹਿੰਦੇ ਆ ਇਹਨਾਂ ਨੂੰ ਨਾ ਆਪਣੇ ਘਰ ਦਿਆ ਕਰੋ, ਇਹ ਲੋਕਾਂ ਦਾ ਕੋਈ ਨਹੀਂ ਪਤਾ। ਬਿਸ਼ਾ ਨਗਰ ਤੋਂ ਆਂਦਾ ਜੀ ਕੋਈ।
ਹੈਂ?
ਗਾਂ ਦਾ ਹੀ ਆ। ਲਓ ਜੀ, ਗਾਂ ਦਾ ਮੀਟ।
ਹਾਂਜੀ, ਪਤਾ ਲੱਗੋ ਵੀ ਗਾਂ ਦਾ ਮੀਟ ਹੈ ਇਹ।
ਆਹ ਕਲੀਅਰ ਕਰੇਂਗੇ ਜੀ, ਆ ਦੇਖੋ।
ਕੌਣ?
ਆ ਦੇਖੋ, ਹੈਗੇ ਗਊ ਰਕਸ਼ਾ ਦਲ ਤੋਂ ਹੈਗੇ ਸਾਡੇ ਨਾਲ। ਵੀਡੀਓ ਹੈਗੇ ਸਾਰੇ ਇਹਨਾਂ ਕੋਲ।
ਅੱਛਾ।
ਉਹ ਆਪ ਹੀ ਮੰਨ ਗਏ, ਆਪ ਹੀ ਦੱਸ।
ਤੁਸੀਂ ਕੀ ਕਰੋ, ਭੈਂਸ ਦਾ ਮੀਟ?
ਕਾਹਦਾ ਮੀਟ ਹੈ ਜੀ ਇਹ? हैं? आपके पास कहाँ से आया ये?
वो विश्वनाथ से आता है बंदा।
क्या नाम है उसका?
नाम तो उसका
जिससे मंगाया उससे और मंगाना यार, और भी मंगा सकते हो आप, और मंगाओ उससे।
ਬਾਹਰ ਹੋ ਜਾ।
है बाहर।
ਮੈਂ ਤੈਨੂੰ ਕਹਿੰਦਾ ਵੀ ਬਾਹਰ ਹੋ ਜਾ।
ਇੱਧਰ ਆ ਜਾਓ ਜੀ, ਇੱਧਰ ਆ ਜਾਓ।
ਇਹ ਝੱਲੀ ਹੈ ਕੀ ਆ?
ਇਹ ਦੇਖੋ, ਇਹ ਬੀਬੀ ਵੇਚ ਰਹੀ ਹੈ। ਸ਼ਰਮ ਨਹੀਂ ਆਉਂਦੀ ਤੁਹਾਨੂੰ ਸਾਰੀ ਬਾਂਦਰ ਜੀ?
ਡਸਟਬਿਨ ਕਹਾਂ ਹੈ ਇਹਨਾਂ ਦਾ?
ਡਸਟਬਿਨ ਕਿੱਥੇ ਬਾਈ ਤੁਹਾਡਾ? ਇਹਦੀ ਸ਼ਕਲ ਦੇਖ ਲਓ।
क्या काम करते हो? क्या काम करते हो?
ਇਹ ਤੁਹਾਨੂੰ ਸ਼ਰਮ ਨਹੀਂ ਆਉਂਦੀ ਹੈਗੀ?
बात बोलो, क्या है, क्या बात है, ये बताइए तुम।
ये खाना इलीगल है? ये क्या खा रहे हो?
ਗਾਂ ਦਾ ਮੀਟ ਹੈ।
आपके बच्चे को कोई मार के खाए, अच्छा लगेगा? हैं? तेरी कोई लात काट के खाए अभी, कोई बाजू काट के खाए तेरे कुत्ते को, अच्छा लगेगा? ये क्या है ये?
हमें
ये भी पता यहाँ से गया भी है।
ਆਜਾ, ਵੀਡੀਓ ਨਾ ਬਣਾਈਂ, ਮੈਨੂੰ ਗੱਲ ਕਰਨ ਦੇ ਪਹਿਲਾਂ।
ਹਾਂਜੀ, ਹਾਂਜੀ ਭਾਜੀ, ਕਰ ਲਓ ਜੀ, ਕਰ ਲਓ, ਕਰ ਲਓ, ਕਰ ਲਓ।
ਰੁਕ ਜਾਓ ਜੀ।
ਠੀਕ ਹੈ ਜੀ। ਆਪਾਂ ਉਰੇ ਖੜੇ ਆ ਵੀਰੇ, ਖਾਲਸਾ ਮਹੱਲੇ।
ਖਾਲਸਾ ਮਹੱਲੇ ਖੜੇ।
ਔਰ ਇਹ ਦੇਖੋ, ਕਢਾਈ ਦੀ ਆੜ ਦੇ ਵਿੱਚ ਅੰਦਰ ਕਢਾਈ ਦਾ ਕੰਮ। ਅੰਦਰ ਵੀ ਥੈਲਾ ਪਿਆ ਜੀ ਇੱਕ ਅੱਧਾ, ਅੱਧਾ ਥੈਲਾ ਹੈ।
और कहाँ रखा बचा?
और कहाँ पड़ा है?
क्या नाम है आपका?
मेरा?
हाँ।
मैं फारूक नाम।
है?
फारूक।
फारूक। फारूक, इसका नाल का मीट का।
इसके साथ कहाँ पर है बाकी? बचा हुआ कहाँ पर है?
कहाँ है?
आ जाओ, आ जाओ। आप बताओ ना कहाँ रखा है?
चलो।
कहाँ है? सामने रखा है?
एक मिनट, छोड़ दो। हेलो।
हाँ जी।
एक मिनट, बंद करो।
ਹਾਂ, ਬੰਦ ਕਰ।
ਹਾਂਜੀ ਸਰ, ਕੀ ਨਾਮ ਹੈ ਜੀ?
ਮੈਂ ਰਾਜੇਸ਼ ਕੇਹਰ, ਰਾਸ਼ਟਰੀ ਪ੍ਰਮੁੱਖ, ਅਖਿਲ ਭਾਰਤੀ ਹਿੰਦੂ ਸੁਰੱਖਿਆ ਸਮਿਤੀ, ਸੰਰਕਸ਼ਕ ਸ੍ਰੀ ਹਿੰਦੂ ਧਰਮ।
ਰਜੇਸ਼ ਜੀ, ਜਿਹੜਾ ਇਹ ਮਾਮਲਾ ਸਾਹਮਣੇ ਆਇਆ, ਇਸ ਨੂੰ ਲੈ ਕੇ ਹਿੰਦੂ ਜਥੇਬੰਦੀਆਂ ਇਕੱਠੀਆਂ ਹੋਈਆਂ, ਕੀ ਅੱਗੇ ਕਾਰਵਾਈ ਦੀ ਮੰਗ ਹੈ ਤੇ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ?
ਦੇਖੋ, ਜਹਾਂ ਤੱਕ ਪਤਾ ਲੱਗਿਆ ਕਿ ਰਾਤ ਇੱਥੇ ਖਾਲਸਾ ਮਹੱਲੇ ਦੇ ਅੰਦਰ ਗਊ ਮਾਸ ਬਰਾਮਦ ਕੀਤਾ ਗਿਆ ਹੈ, ਗਊ ਤਸਕਰ ਪਕੜੇ ਗਏ ਹੈ। ਅਸੀਂ ਧੰਨਵਾਦ ਕਰਦੇ ਹਾਂ ਐਸਐਚਓ ਸਾਹਿਬ ਦਾ, ਜਿਨ੍ਹਾਂ ਨੇ ਟਾਈਮ ਤੇ ਕਾਰਵਾਈ ਕਰਕੇ ਤਿੰਨ ਤਸਕਰ ਜਿਹੜੇ ਹੈਗੇ ਹੈ, ਉਹ ਗ੍ਰਿਫਤਾਰ ਕਰ ਲਿੱਤੇ ਹੈ। ਅੱਜ ਅਸੀਂ ਸਾਰੇ ਹਿੰਦੂ ਸੰਗਠਨ ਐਸਐਚਓ ਸਾਹਿਬ ਨੂੰ ਮਿਲੇ ਹਾਂ, ਉਹਨਾਂ ਨੇ ਟਾਈਮ ਮੰਗਿਆ ਥੋੜ੍ਹਾ ਜਿਹਾ, ਅਸੀਂ ਟਾਈਮ ਦੇਣ ਸਾਰੇ ਦੀ ਸਹਿਮਤੀ ਨਾਲ ਟਾਈਮ ਦਿੱਤਾ ਉਹਨਾਂ ਨੂੰ। ਔਰ ਮੰਗ ਕਰਦੇ ਹਾਂ ਅਸੀਂ ਕਿ ਜਲਦ ਤੋਂ ਜਲਦ ਜਿਹੜੇ ਹੈ ਮੁੱਖ ਤਸਕਰ, ਜਿਨ੍ਹਾਂ ਨੇ ਗਊ ਦੀ ਹੱਤਿਆ ਕੀਤੀ ਹੈ, ਉਹ ਫੜੇ ਜਾਣ, ਵਰਨਾ ਐਸਾ ਨਾ ਹੋ ਕਿ ਪਟਿਆਲੇ ਦਾ ਹਿੰਦੂ ਕਾਨੂੰਨ ਆਪਣੇ ਹੱਥ 'ਚ ਲੈਣ ਲਈ ਮਜਬੂਰ ਹੋ।
ਕਿੰਨੀ ਕੁ ਮਾਤਰਾ ਦੇ ਵਿੱਚ ਮਾਸ ਜਿਹੜਾ ਬਰਾਮਦ ਕੀਤਾ ਗਿਆ ਜੀ?
15 ਕਿਲੋ ਦੱਸ ਰਹੇ ਨੇ ਜੀ, ਕੁਝ ਸਪਲਾਈ ਕਰਦੇ ਸੀਗਾ, ਕੁਝ ਉਹਨਾਂ ਦੇ ਘਰ 'ਚ ਬਰਾਮਦ ਹੋਇਆ ਹੈਗਾ, ਉਹ ਇੱਥੇ ਥਾਣੇ 'ਚ ਲਿਆਏ ਨੇ ਉਹ। ਹੁਣ ਅੱਗੇ ਦੀ ਜਾਂਚ ਜਿਹੜੀ ਹੈ ਚੱਲ ਰਹੀ ਹੈ।
ਇਹ ਕੁਝ ਕਲੀਅਰ ਹੋਇਆ ਕਿ ਪਟਿਆਲੇ ਵਿਖੇ ਹੀ ਇਹ ਗਊ ਹੱਤਿਆ ਹੋਈ ਹੈ?
ਬਿਲਕੁਲ, ਪਟਿਆਲੇ 'ਚ ਹੀ ਹੋਏਗੀ ਇਹ ਗਊ ਹੱਤਿਆ ਜਿਹੜੀ ਹੈ, ਪਟਿਆਲੇ ਮਾਸ ਬਰਾਮਦ ਹੋਣਾ ਔਰ ਪਟਿਆਲੇ ਵਿੱਚ ਹੀ ਤਸਕਰ ਪਕੜੇ ਜਾਣਾ, ਇਹ ਸਾਨੂੰ ਲੱਗਦਾ ਕਿ ਇਹ ਜਿਹੜੀ ਘਟਨਾ ਗਊ ਹੱਤਿਆ ਵੀ ਪਟਿਆਲੇ ਦੇ ਵਿੱਚ ਹੀ ਹੋਈ।
ਪੁਲਿਸ ਜਿਹੜੇ ਮਿਲ ਕੇ ਆਏ ਹੋ, ਕੀ ਅਗਲੇ ਦੀ ਰੂਪਰੇਖਾ ਹੁਣ ਹੋਏਗੀ?
ਉਹਨਾਂ ਨੇ ਸਮਾਂ ਮੰਗਿਆ, ਇੰਟਰੋਗੇਸ਼ਨ ਹੋ ਰਹੀ ਹੈ ਅੰਦਰ, ਤਿੰਨ ਬੰਦੇ ਗ੍ਰਿਫਤਾਰ ਹੋਏ ਆ।
ਇਹ ਜਿਹੜੇ ਫੜੇ ਗਏ ਬੰਦੇ ਲੋਕਲ ਹੈ ਕਿ ਬਾਹਰ ਦੇ ਬੰਦੇ ਕੋਈ?
ਬਿਲਕੁਲ ਲੋਕਲ ਹੀ ਹੈ, ਪਟਿਆਲੇ ਜੰਮਪਲ ਵੀ ਪਟਿਆਲੇ ਦੇ ਹੀ ਹੈ ਇੱਕ ਬੰਦਾ ਦਾ ਜਿਹੜਾ ਦੱਸਿਆ।
ਕੀ ਨਾਂ ਹੈ ਜੀ?
ਮੈਂ ਸਤੀਸ਼ ਕੁਮਾਰ, ਰਾਸ਼ਟਰੀ ਅਧਿਅਕਸ਼ ਗਊ ਰਕਸ਼ਾ ਦਲ।
ਅੱਜ ਪਟਿਆਲੇ ਤੁਸੀਂ ਥਾਣਾ ਕੋਤਵਾਲੀ ਪਹੁੰਚੇ ਹੋ, ਕੀ ਮਸਲਾ ਹੈ?
ਇਹ ਮਸਲਾ ਰਾਤ ਦਾ ਹੈ, ਜਿੱਥੇ ਸ਼ਹਿਰ ਦੇ ਅੰਦਰ ਖਾਲਸਾ ਮਹੱਲੇ 'ਚ ਗਊ ਮਾਸ ਰੰਗੇ ਹੱਥੀਂ ਪਕੜਿਆ। ਅੱਜ ਅਸੀਂ ਸਾਡਾ ਜਿਹੜਾ ਇਕੱਠੇ ਹੋਣ ਦਾ ਮਕਸਦ ਹੈ, ਮੇਰੇ ਨਾਲ ਰਵੀਕਾਂਤ, ਮਹੰਤ ਰਵੀਕਾਂਤ ਕੇਹਰ ਜੀ, ਗਾਬਾ ਜੀ, ਵਿਕਾਸ ਜੀ, ਜਗਤਾਰ ਤਾਰੀ ਜੀ ਨੇ ਬਹੁਤ ਸਹਿਯੋਗ ਕਰਿਆ, ਐਮਸੀ ਇੱਥੇ ਦੇ, ਜਿਨ੍ਹਾਂ ਨੇ ਸਾਡੀ ਟੀਮ ਨੂੰ ਸਹਿਯੋਗ ਕਰਕੇ ਇਹ ਮਾਸ ਪਕੜਾਉਣ 'ਚ ਜਿਹੜੀ ਉਹਨਾਂ ਨੇ ਬਹੁਤ ਵੱਡਾ ਸਹਿਯੋਗ ਰਿਹਾ।
ਜੀ।
ਅੱਜ ਪਹੁੰਚਣ ਦਾ ਇਹੀ ਕਾਰਨ ਹੈ ਵੀ ਅਸੀਂ ਸਰਕਾਰ ਕੋਲੋਂ ਵੀ ਮੰਗ ਕਰਦੇ ਹਾਂ, ਪਰ ਪ੍ਰਸ਼ਾਸਨ ਨੂੰ ਅਸੀਂ ਰਾਤ ਕਿਹਾ ਸੀ ਵੀ ਜਿਹੜੇ ਬੰਦਿਆਂ ਨੇ ਗਊ ਦਾ ਕਤਲ ਕੀਤਾ, ਸਾਨੂੰ ਉਹ ਬੰਦੇ ਚਾਹੀਦੇ ਆ, ਸਾਨੂੰ ਜਗ੍ਹਾ ਚਾਹੀਦੀ ਹੈ। ਹੁਣ ਤੱਕ ਜੋ ਪੁਲਿਸ ਨੇ ਕੰਮ ਕਰਿਆ ਠੀਕ ਹੈ, ਪਰ ਇੱਕ ਦਿਨ ਦਾ ਇਹਨਾਂ ਨੇ ਸਮਾਂ ਮੰਗਿਆ ਸਾਨੂੰ ਜਗ੍ਹਾ ਦੱਸਣ ਦਾ, ਤੇ ਅਸੀਂ ਸਮਾਂ ਦਿੱਤਾ। ਕੱਲ੍ਹ ਤੋਂ ਬਾਅਦ ਫਿਰ ਸਾਡਾ ਜਿਹੜਾ ਸਾਰੇ ਸੰਗਠਨ ਮਿਲ ਬੈਠ ਕੇ ਅਸੀਂ ਐਜੀਟੇਸ਼ਨ ਦੀ ਵੀ ਰੂਪਰੇਖਾ ਤਿਆਰ ਕਰਾਂਗੇ।
ਠੀਕ ਹੈ ਜੀ।
ਰੋਲ ਹੈ ਜੀ। ਸਰ, ਇੱਕ ਜਿਹੜਾ ਕੱਲ੍ਹ ਮਾਮਲਾ ਆਇਆ ਗਊ ਹੱਤਿਆ ਨੂੰ ਲੈ ਕੇ, ਕੀ ਮਾਮਲਾ ਹੈ, ਕਿੱਥੋਂ ਦਾ ਮਾਮਲਾ ਹੈ, ਕੀ ਕਾਰਵਾਈ ਹੋਈ ਹੈ?
ਹਾਂਜੀ, ਇਹ ਕੱਲ੍ਹ ਦੇਰ ਰਾਤ ਵਿੱਕੀ ਕੰਬੋਜ ਏਲੀਅਸ ਵਿੱਕੀ ਨਾਂ ਦਾ ਵਿਅਕਤੀ ਜੋੜੀਆਂ ਭੱਠੀਆਂ ਰਹਿਣ ਵਾਲਾ, ਉਹਨੇ ਸਾਨੂੰ ਇੱਕ ਦਰਖਾਸਤ ਦਿੱਤੀ ਸੀ, ਜਿਹਦੇ ਵਿੱਚ ਇਹ ਲਿਖਿਆ ਸੀ ਕਿ ਮੁਹੰਮਦ ਫਾਰੂਕ ਤੇ ਆਰਿਫ ਨਾਂ ਦੇ ਵਿਅਕਤੀ ਨੇ, ਖਾਲਸਾ ਮੁਹੱਲੇ ਰਹਿਣ ਵਾਲੇ, ਇਹਨਾਂ ਨੇ ਗਊ ਮਾਸ ਕਿਸੇ ਤੋਂ ਖਰੀਦਿਆ ਹੈ ਤੇ ਇਹ ਗਊ ਮਾਸ ਦਾ ਸੇਵਨ ਕਰ ਰਹੇ, ਜਿਹਦੇ ਉੱਤੇ ਤੁਰੰਤ ਕਾਰਵਾਈ ਕਰਦੇ ਹੋਏ ਦੋਨੇ ਬੰਦਿਆਂ ਨੂੰ ਅਰੈਸਟ ਕੀਤਾ ਗਿਆ, ਐਪਰੀਹੈਂਡ ਕੀਤਾ ਗਿਆ ਤੇ ਉਸ ਤੋਂ ਬਾਅਦ ਮੁਕੱਦਮਾ under section 358 Punjab Prohibition of Cow Slaughter Act, 11 the Prevention of Cruelty to Animals Act, 299, 153, 325, 111 ਜਿਮਨੀ 3, 190 ਤੇ 191 ਜਿਮਨੀ 3 ਦੇ ਤਹਿਤ ਵੱਖ-ਵੱਖ ਧਾਰਾਵਾਂ ਤਹਿਤ ਇੱਕ ਪਰਚਾ ਦਰਜ ਕੀਤਾ ਗਿਆ, ਜਿਹਦੇ ਵਿੱਚ ਅੱਗੇ ਤਫਤੀਸ਼ ਕਰਦੇ ਹੋਏ ਇਰਫਾਨ ਨਾਂ ਦਾ ਵਿਅਕਤੀ, ਜਿਹੜਾ ਕਿ ਇਹਨਾਂ ਨੂੰ ਗਊ ਮਾਸ ਸਪਲਾਈ ਕਰਦਾ ਸੀ, ਉਹਦੀ ਅੱਜ ਅਸੀਂ ਸਵੇਰੇ ਅਰੈਸਟ ਪਾ ਲਈ ਹੈ। ਤੇ ਅੱਗੇ ਵੀ ਜਿੱਥੋਂ ਇਹ ਇਲੀਗਲ ਕਾਰੋਬਾਰ ਚੱਲ ਰਿਹਾ ਹੈ, ਜਿੱਥੋਂ ਆ ਰਿਹਾ ਹੈ, ਜਿੱਥੇ ਵੀ ਇਹ ਸਲਾਟਰ ਹੈ, ਭਾਵੇਂ ਕਿਤੇ ਵੀ, ਅਸੀਂ ਤਫਤੀਸ਼ ਦੌਰਾਨ ਉਹਨਾਂ ਬੰਦਿਆਂ ਦੀ ਵੀ ਅਰੈਸਟ ਪਾਵਾਂਗੇ ਤੇ ਸਾਰਾ ਪਰਦਾਫਾਸ਼ ਕਰਾਂਗੇ।
ਸਰ, ਬਰਾਮਦਗੀ ਵੀ ਹੋਈ ਇਹਦੇ ਵਿੱਚ?
ਹਾਂਜੀ, ਇਹਨਾਂ ਕੋਲੋਂ ਕੁਝ ਪੀਸਿਸ ਇਹਨਾਂ ਕੋਲੇ ਜਿਹੜੇ ਮੀਟ ਦੇ ਆ, ਉਦੋਂ ਮੌਕੇ ਤੇ ਬਰਾਮਦ ਹੋਏ ਆ ਜੀ। ਬਾਕੀ ਜਿਹੜਾ ਬੰਦਾ ਸਵੇਰੇ ਅਰੈਸਟ ਕੀਤਾ, ਇਹਦੀ ਹਲੇ ਇੰਟਰੋਗੇਸ਼ਨ ਚੱਲ ਰਹੀ ਹੈ ਤੇ ਇਸ ਤੋਂ ਵੀ ਰਿਕਵਰੀ ਕਰਾਈ ਜਾਊਗੀ।
ਇਹ ਸਾਰਾ ਪਟਿਆਲੇ ਤੋਂ ਹੀ ਕਰਦੇ ਸੀ ਜਾਂ ਕਿਤੋਂ ਬਾਹਰੋਂ ਲੈ ਕੇ ਆਉਂਦੇ ਸੀ?
ਇਹ ਹਲੇ ਤਫਤੀਸ਼ ਦਾ ਸਿਸਟਮ ਚੱਲ ਰਿਹਾ ਜੀ। ਜਦੋਂ ਤਫਤੀਸ਼ ਕੰਪਲੀਟ ਹੋਊਗੀ, ਉਹਦੇ ਦੌਰਾਨ ਜੋ ਵੀ ਖੁਲਾਸੇ ਹੋਣਗੇ, ਆਪ ਜੀ ਦੇ ਧਿਆਨ ਚ ਲਿਆ ਜਾਏਗਾ।
ਫਿਲਹਾਲ ਕਿੰਨੇ ਕੁ ਬੰਦੇ ਅਰੈਸਟ ਹੋਏ ਆ?
ਤਿੰਨ ਬੰਦੇ ਅਰੈਸਟ ਹੋਏ ਨੇ ਜੀ, ਮੁਹੰਮਦ ਆਰਿਫ, ਮੁਹੰਮਦ ਫਾਰੂਕ, ਆਰਿਫ ਤੇ ਇਰਫਾਨ।